ਬਹੁਤ ਸਾਰੇ ਤਜਰਬੇ, ਕਈ ਕਾਗਜ਼ ਪੱਤਰ ਮਿਲੇ ਆ, ਕਈ ਅਸੀਂ ਰਿਪੋਰਟਾਂ ਦੇਖਦੇ ਹਾਂ ਕਿ ਬੜੇ ਸੋਹਣੇ ਉਹਨਾਂ ਨਾਲ ਝਾੜ ਵੱਧ ਰਹੇ ਆ। ਆਪਣੇ ਤਾਂ ਕਹਿੰਦੇ ਵੀ ਤੀਹ ਪੈਂਤੀ ਸਾਲਾਂ ਤੋਂ ਝਾੜ ਹੀ ਉੱਥੇ ਖੜ੍ਹ ਗਏ ਆ, ਕਿ ਦੇਸੀ ਕਿਸਮਾਂ ਦੇ ਝਾੜ ਜਿਹੜੇ ਆ ਉਹ ਵਾਧੂ ਆ ਰਹੇ ਆ, ਉਹ ਵੀ ਔਰਗੈਨਿਕ ਦੇ ਵਿੱਚ। ਦੋਹਰੀ ਚੀਜ਼ ਸੀ, ਪਹਿਲੀ ਔਰਗੈਨਿਕ ਲਈ ਕਿਹਾ ਜਾਂਦਾ ਕਿ ਔਰਗੈਨਿਕ 'ਚ ਝਾੜ ਜਿਹੜੇ ਆ ਵੀ ਘਟਦੇ ਆ, ਔਰਗੈਨਿਕ ਦਾ ਹੁਣ ਪ੍ਰੂਵ ਹੋ ਚੁੱਕਾ। ਆਈ ਸੀ ਆਰ ਜਿਹੜੀ ਇੰਡੀਆ ਦੀ ਸਭ ਤੋਂ ਵੱਡੀ ਸੰਸਥਾ ਆ, ਕਿ ਔਰਗੈਨਿਕ ਝਾੜ ਘਟਦੇ ਨਹੀਂ ਆ, ਬਸ਼ਰਤੇ ਕਿਸਾਨ ਜਿਹੜਾ ਆ ਪ੍ਰੋਪਰ ਟ੍ਰੇਨਿੰਗ ਲੈ ਕੇ ਢੰਗ ਤਰੀਕੇ ਨਾਲ ਖਾਦ ਖੁਰਾਕ ਦਾ ਪ੍ਰਬੰਧ ਕਰੇ, ਫਸਲ ਦਾ ਪ੍ਰਬੰਧ ਕਰੇ, ਚੰਗੇ ਬੀਜ ਵਰਤੇ। ਉਹ ਕੰਡੀਸ਼ਨਾਂ ਆ। ਅਸੀਂ ਤਾਂ ਤੁੱਕੇ ਪੁੜਕੇ ਦੀ ਖੇਤੀ ਕਰਕੇ ਉਹਨੂੰ ਕੁਦਰਤੀ ਖੇਤੀ ਕਹਿੰਦੇ, ਫੇਰ ਕਹਿੰਦੇ ਜੇ ਦੁੱਗਣਾ ਤਿੱਗਣਾ ਰੇਟ ਲੈਣਾ। ਸੋ ਝਾੜ ਜਿਹੜਾ ਆ, ਝਾੜ ਵਾਲਾ ਮਸਲਾ ਆਈ ਸੀ ਆਰ ਨੇ ਹੱਲ ਕਰਤਾ ਹੋਇਆ। ਪੀ ਏ ਯੂ ਦੇ ਵਿੱਚ ਦੋ ਹਜ਼ਾਰ ਅਠਾਰਾਂ ਸਤਾਰਾਂ ਤੋਂ ਸਕੂਲ ਆਫ ਆਰਗੈਨਿਕ ਫਾਰਮਿੰਗ ਜਿਹੜਾ ਚੱਲ ਰਿਹਾ, ਉੱਥੇ ਹੁਣ ਵਿਗਿਆਨੀ ਉਸ ਡਿਪਾਰਟਮੈਂਟ ਦੇ ਵਿੱਚ ਸਿਰਫ ਤੇ ਸਿਰਫ ਔਰਗੈਨਿਕ 'ਤੇ ਖੋਜਾਂ ਕਰ ਰਹੇ। ਦੋ ਹਜ਼ਾਰ ਅਠਾਰਾਂ 'ਚ ਅਸੀਂ ਤੁਹਾਡੇ ਵਰਗੇ ਕਿਸਾਨ ਮਿਲੇ, ਅੰਮ੍ਰਿਤ ਸੀਗਾ ਸਾਡੇ ਨਾਲ, ਸਾਰੇ ਫਾਰਮਰਾਂ ਨਾਲ ਮਿਲ ਕੇ ਅਸੀਂ ਰਿਕੁਐਸਟ ਕੀਤੀ, ਉੱਥੇ ਔਰਗੈਨਿਕ ਫਾਰਮਰ ਕਲੱਬ ਵੀ ਬਣ ਗਿਆ, ਜਿੱਥੇ ਇੱਕ ਦੂਜੇ ਨਾਲ ਸਾਇੰਟਿਸਟ ਤੇ ਕਿਸਾਨ ਆਪਸ 'ਚ ਬੈਠ ਕੇ ਰਾਬਤਾ ਕਰਦੇ। ਤੁਹਾਡੇ 'ਚੋਂ ਕਈ ਜਣੇ ਮੈਂਬਰ ਵੀ ਹੋਣੇ ਉੱਥੇ ਦੇ। ਸੋ ਸਰਕਾਰੀ ਸਿਸਟਮ ਵੀ ਉੱਧਰ ਨੂੰ ਆ ਰਿਹਾ ਹੌਲੀ ਹੌਲੀ। ਹੁਣ ਪੇਪਰ ਅਸੀਂ ਪੜ੍ਹਦੇ ਹਾਂ, ਨਿਊਜ਼ ਦੇ ਵਿੱਚ ਐਕਟਿਵਿਸਟ ਕਈ ਵਾਰੀ ਸ਼ੇਅਰ ਕਰਦੇ ਆ ਕਿ ਜਿਹੜੀਆਂ ਪੁਰਾਣੀਆਂ ਕਿਸਮਾਂ ਸੀਗੀਆਂ, ਉਹ ਕਿਸਮਾਂ ਹੁਣ ਕੱਢ ਕੇ ਉਹਨਾਂ ਤੋਂ ਦੁਬਾਰਾ ਨਵੀਆਂ ਕਿਸਮਾਂ ਤਿਆਰ ਕੀਤੀਆਂ ਜਾ ਰਹੀਆਂ। ਕਿਉਂ? ਕਿ ਮੌਸਮੀ ਬਦਲਾਅ ਹੋ ਰਿਹਾ। ਇਹ ਜਿੰਨੇ ਵੀ ਸਾਡੀਆਂ ਹਾਈ ਯੀਲਡਿੰਗ ਵੈਰਾਈਟੀ, ਹਾਈਬ੍ਰਿਡ ਵੈਰਾਈਟੀਆਂ ਆ ਗਈਆਂ, ਜੀ ਐਮ ਆ ਗਏ ਜੀ ਅੱਗੇ, ਇਹ ਮੌਸਮ ਨਹੀਂ ਝੱਲ ਸਕਦੀ।